ਭਾਰਤ ਰਤਨ ਡਾਕਟਰ ਵੀ.ਆਰ. ਮੀੜਕਰ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਜਿਹੜਾ ਇੱਕ ਬਲੱਡ ਕੈਂਪ ਤੇ ਇੱਕ ਅੱਖਾਂ ਦਾ ਕੈਂਪ ਲਾਇਆ ਗਿਆ ਧੂਰੀ ਸਨਾਤਨ ਤਰ ਇਨਸ਼ਾਲਾ ਵੱਲੋਂ ਇਹ ਸਰਕਾਰਾਂ ਨੂੰ ਵੱਧ ਤੋਂ ਵੱਧ ਵੇਅਰ ਕਰਨੇ ਚਾਹੀਦੇ ਨੇ ਤੇ ਜਿਹੜੇ ਆਪਣੇ ਪਿੰਡਾਂ 'ਚ ਸ਼ਹਿਰਾਂ 'ਚ ਸਰਕਾਰਾਂ ਜਿਵੇਂ ਆਪਾਂ ਆਪਾਂ ਨੂੰ ਪਤਾ ਵੀ ਪੋਸਟਰ ਲਾਉਂਦੇ ਨੇ ਫਲੈਕਸਰਾਂ ਲਾਉਂਦੇ ਨੇ ਜਾਂ ਚੈਨਲਾਂ ਆਹੀਂ ਇਹ ਸਰਕਾਰਾਂ ਨੂੰ ਦੱਸਣਾ ਚਾਹੀਦਾ ਵੱਧ ਤੋਂ ਵੱਧ ਵੀ ਬਲੱਡ ਆਪਾਂ ਜੇ ਕਢਾਨਿਆਂ ਤੋਂ 24 ਘੰਟਿਆਂ 'ਚ ਪੂਰਾ ਹੋ ਜਾਂਦਾ ਇਸ ਤਰ੍ਹਾਂ ਦੇ ਜਿਹੜੇ ਕੈਂਪ ਨੇ ਜਿਸ ਨਾਲ ਇੱਕ ਤਾਂ ਕਿਸੇ ਨਾ ਆਪਾਂ ਕਿਸੇ ਦੀ ਜ਼ਿੰਦਗੀ ਨੂੰ ਬਚਾ ਸਕਦੇ ਆ ਉੱਥੇ ਇੱਕ ਬੜਾ ਨੇਕ ਉਪਰਾਲਾ ਹੈ ਇਸ ਨਾਲ ਆਉਣ ਵਾਲੀ ਜਿਹੜੀ ਪੀੜ੍ਹੀ ਨੂੰ ਸੇਧ ਮਿਲਦੀ ਹੈ ਵੀ ਆਪਾਂ ਕੋਈ ਆਪਣਾ ਅੰਗਦਾਨ ਜਾਂ ਖੂਨਦਾਨ ਦੇ ਕੇ ਕਿਸੇ ਦੀ ਜ਼ਿੰਦਗੀ ਨੂੰ ਨਵੀਂ ਜਿੰਦ ਰੌਸ਼ਨੀ ਦੇ ਸਕਦੇ ਆ ਹਸਪੀਟਲਾਂ ਦੇ ਵਿੱਚ ਆਪਾਂ ਦੇਖਦੇ ਆ ਬਹੁਤ ਮਹਿੰਗਾਈ ਹੈ ਕਿ ਜੇ ਜਿਸ ਤਰ੍ਹਾਂ ਕੋਈ ਐਕਸੀਡੈਂਟ ਵਗੈਰਾ ਜਾਂ ਕਿਸੇ ਤਰ੍ਹਾਂ ਦੀ ਵੀ ਖੂਨਦਾਨਾਂ ਦੇ ਵਿੱਚ ਦੀ ਲੋੜ ਪੈਂਦੀ ਹੈ ਤਾ ਇਹ ਚੰਗੇ ਕੰਮ ਨੇ ਹਰ ਪਿੰਡ ਦੇ ਵਿੱਚ ਹੋਣੇ ਚਾਹੀਦੇ ਨੇ ਸਰਪੰਚ ਜੀ ਬਾਬਾ ਜੀ ਦੇ ਤੇ ਵੀ ਫੋਨ ਡਾਣ ਕੈਂਪ ਲਗਾਇਆ ਕਿਹਨੂੰ ਸਾਰਿਆਂ ਨੂੰ ਬਰਦਾ ਜੈ ਭੀਮ ਜੈ ਭਾਰਤ ਜੀ ਜੈ ਸੰਵਿਧਾਨ ਅੱਜ ਭਾਰਤ ਰਤਨ ਡਾਕਟਰ ਵੀ ਆਰ ਅੰਬੇਡਕਰ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਜਿਹੜਾ ਇੱਕ ਬਲੱਡ ਕੈਂਪ ਤੇ ਇੱਕ ਅੱਖਾਂ ਦਾ ਕੈਂਪ ਲਾਇਆ ਗਿਆ ਧੂਰੀ ਸਨਾਤਨਤਾ ਇਨਸ਼ਾਅਲਾ ਵੱਲੋਂ ਔਰੇ ਵੱਲੇ ਤੇ ਭਗਵਾਨ ਵਾਲਮੀਕੀ ਦਲ ਚੇਤਨਾ ਮੰਚ ਦੀ ਸਮੂਚੀ ਟੀਮ ਅਤੇ ਹੋਰ ਸਾਡੇ ਜਿਹੜੇ ਸਾਥੀ ਨੇ ਸਾਰਿਆਂ ਵੱਲੋਂ ਇਹ ਪ੍ਰਾਲਾ ਕੀਤਾ ਗਿਆ ਪਹਿਲੀ ਵਾਰੀ ਨਹੀਂ ਅੱਗੇ ਹਮੇਸ਼ਾ ਅਸੀਂ ਸਮਾਗਮ ਕਰਾਨੇ ਆ ਪਹਿਲੀ ਵਾਰੀ ਅਸੀਂ ਕੈ ਬਲੱਡ ਕੈਂਪ ਲਾਇਆ ਵੀ ਜਿਹੜਾ ਖੂਨ ਦਾ ਨਾ ਉਹ ਮਹਾਦਾਨ ਹੈ ਵੀ ਜਦੋਂ ਐਕਸੀਡੈਂਟ ਹੁੰਦੇ ਨੇ ਜਾਂ ਕਿਸੇ ਗਰੀਬ ਨੂੰ ਲੋੜ ਪੈਂਦੀ ਆ ਤੇ ਇਹਦੀ ਬਹੁਤ ਜ਼ਰੂਰਤ ਪੈਂਦੀ ਹੈ ਇਸ ਕਰਕੇ ਅਸੀਂ ਜਿਹੜਾ 바ਵਾ ਸਾਹਿਬ ਦੇ ਜਨਮ ਦਿਹਾੜੇ ਨੂੰ ਸਮਰਪਿਤ ਇਹ ਬਲੱਡ ਕੈਂਪ ਲਾਇਆ ਵੀ ਜਿਹੜਾ ਵੱਧ ਤੋਂ ਵੱਧ ਅਸੀਂ ਜਿਹੜੇ ਐਕਸੀਡੈਂਟ ਹੁੰਦੇ ਆ ਲੋਕਾਂ ਨੂੰ ਲੋੜ ਆ ਉਹਨਾਂ ਦੀ ਮਦਦ ਹੋ ਸਕੇ ਇਹ ਸਰਕਾਰਾਂ ਨੂੰ ਵੱਧ ਤੋਂ ਵੱਧ ਅਵੇਅਰ ਕਰਨੇ ਚਾਹੀਦੇ ਨੇ ਤੇ ਜਿਹੜੇ ਆਪਣੇ ਪਿੰਡਾਂ 'ਚ ਸ਼ਹਿਰਾਂ 'ਚ ਸਰਕਾਰਾਂ ਜਿਵੇਂ ਆਪਾਂ ਆਪਾਂ ਨੂੰ ਪਤਾ ਵੀ ਪੋਸਟਰ ਲਾਉਂਦੇ ਨੇ ਫਲੈਕਸਾ ਲਾਉਂਦੇ ਨੇ ਜਾਂ ਚੈਨਲਾਂ ਆਹੀਂ ਇਹ ਸਰਕਾਰਾਂ ਨੂੰ ਦੱਸਣਾ ਚਾਹੀਦਾ ਵੱਧ ਤੋਂ ਵੱਧ ਵੀ ਬਲੱਡ ਆਪਾ ਜੇ ਕਢਾਨਿਆਂ ਤੋਂ 24 ਘੰਟਿਆਂ 'ਚ ਪੂਰਾ ਹੋ ਜਾਂਦਾ ਸਾਨੂੰ ਲੱਗਦਾ ਜੀ 150 ਕੁ ਪਲੱਸ ਹੋ ਜਾਊਗਾ 100 150 ਪਲੱਸ ਆਰਾਮ ਨਾਲ ਹੋ ਜਾਊਗਾ ਲੱਗੇ ਹੋਈਆਂ ਕੋਸ਼ਿਸ਼ ਐ ਨਹੀਂ ਪਤਾ ਇਹ ਦੂ ਵੀ ਵੱਧ ਹੋ ਜੇ ਸ਼ਹਿਰ ਵਾਸੀ ਨੂੰ ਇਹੀ ਜਿਵੇਂ ਆਪਸੀ ਭਾਈਚਾਰਾ ਕਾਇਮ ਰੱਖਣਾ ਚਾਹੀਦਾ ਕਿ ਬਾਬਾ ਸਾਹਿਬ ਨੇ ਹਰ ਇੱਕ ਧਰਮ ਦੇ ਤੇ ਹਰ ਵਰਗ ਲਈ ਕੰਮ ਕੀਤਾ ਤੇ ਸਾਰਿਆਂ ਨੂੰ ਬਾਬਾ ਸਾਹਿਬ ਦਾ ਸਤਿਕਾਰ ਕਰਨਾ ਚਾਹੀਦਾ ਜਿਹੜਾ ਭਾਰਤ ਦਾ ਸੰਵਿਧਾਨ ਹੈ ਉਹ ਸਭ ਤੋਂ ਮਹਾਨ ਸੰਵਿਧਾਨ ਹੈ ਸਾਰੇ ਦੇਸ਼ਾਂ ਦੇ ਲੋਕ ਉਸ ਸੰਵਿਧਾਨ ਨੂੰ ਮੰਨਦੇ ਨੇ ਤੇ ਆਪਾਂ ਨੂੰ ਵੀ ਜਿਹੜਾ ਸੰਵਿਧਾਨ ਦਾ ਤੇ ਬਾਬਾ ਸਾਹਿਬ ਦਾ ਸਤਿਕਾਰ ਕਰਨਾ ਚਾਹੀਦਾ ਸਾਰਿਆਂ ਨੂੰ ਪਹੁੰਚ ਗਿਆ ਸਾਡੇ ਬਿੱਕੀ ਪਰਚਾ ਜੀ ਅਜੀਤ ਜੀ ਪ੍ਰਧਾਨ ਜੀ ਹੋਰ ਸਾਡੇ ਇਲਕਟ੍ਰੀਨ ਇਨ੍ਹਾਂ ਦੇ ਨਾਲ ਨੇ ਸਰਦਾਰ ਸਾਹਿਬ ਬਾਕੀ ਸਾਡੇ ਪ੍ਰਧਾਨ ਜੀ ਹੋਰ ਵੀ ਜਿੰਨੇ ਮੈਂਬਰ ਸਹਿਮਾਨ ਨੇ ਮੈਂ ਪਹਿਲਾਂ ਵੀ ਦੇਖਦਾ ਆਇਆ ਇਹਨਾਂ ਨੂੰ ਕੋਈ ਵੀ ਕਿਸੇ ਬੰਦੇ ਨਹੀਂ ਅਗਰ ਕਿਸੇ ਤਕਰੀਬ ਚ ਜਾਤ ਕੀਤਾ ਤਾਂ ਇਹ ਸਾਰੇ ਆਪਣੇ ਕੰਮ ਛੱਡ ਕੇ ਉੱਥੇ ਪਹੁੰਚਦੇ ਨੇ ਔਰ ਹੱਕ ਦੀ ਲੜਾਈ ਦੇ ਵਿੱਚ ਹਰ ਇੱਕ ਮੈਂਬਰ ਦਾ ਕੋਈ ਇਹ ਨਹੀਂ ਸੋਚਦੇ ਕਿ ਕਿਸ ਧਰਮ ਨਾਲ ਸੰਬੰਧਿਤ ਹੈ ਜਾਂ ਕਿਸ ਜਾਤੀ ਨਾਲ ਸੰਬੰਧਿਤ ਹੈ ਸਾਰੀਆਂ ਚੀਜ਼ਾਂ ਤੋਂ ਉੱਪਰ ਉੱਠ ਕੇ ਹੈ ਆਪਣੇ ਵਾਲਮੀਕ ਸਮਾਜ ਦਾ ਕੰਮ ਕਰਦੀ ਕਰਦੇ ਨੇ ਪਰ ਅਦਰ ਸ਼ਹਿਰ ਦੇ ਵੀ ਹਰ ਇੱਕ ਕੰਮ ਦੇ ਵਿੱਚ ਜਿੱਥੇ ਜਾਇਜ਼ ਗੱਲ ਹੁੰਦੀ ਹੈ ਜਾਂ ਕਿ ਅੱਗੇ ਹੋ ਕੇ ਲੋਕਾਂ ਦੀ ਸੇਵਾ ਕਰਵਾਉਣੀ ਲੋਕਾਂ ਦੇ ਨਾਲ ਖੜਦੇ ਨੇ ਮੈਂ ਦਾ ਆਪਣੇ ਵੱਲੋਂ ਬਾਰ ਬਾਰ ਇਹ ਕਰਨਾ ਚਾਹੁੰਦਾ ਵੀ ਇਹ ਐਸੇ ਤਰ੍ਹਾਂ ਇਹਨਾਂ ਦੀ ਉਮਰ ਬਹੁਤ ਵੱਡੀ ਹੋਵੇ ਔਰ ਸਾਰੀ ਸੰਸਥਾ ਬਹੁਤ ਜੋਰ ਸ਼ੋਰ ਨਾਲ ਐਸੇ ਤਰ੍ਹਾਂ ਲੋਕਾਂ ਦੀ ਸੇਵਾ ਕਰਦੀ ਰਹੇ ਔਰ ਬਹੁਤ ਹੀ ਤਰੱਕੀਆਂ ਦੇਖਣ ਨੂੰ ਪਹਿਲਾਂ ਤਾਂ ਮੈਂ ਸਾਰੇ ਹੀ ਤੁਰੀ ਹਲਕੇ ਨੂੰ ਤੇ ਸ਼ਹਿਰ ਨੂੰ ਵਧਾਈ ਦਿੰਦਾ ਪਹਿਲਾਂ ਵੀ ਆਪਾਂ ਬਾਬਾ ਸਾਹਿਬ ਜੀ ਦਾ ਜਨਮ ਦਿਨ ਬਹੁਤ ਹੀ ਸ਼ਰਧਾ ਅਤੇ ਉਸ ਆਹ ਨਾਲ ਮਨਾਇਆ ਸੀਗਾ ਤੇ ਅੱਜ ਉਹਨਾਂ ਦੇ ਜਨਮ ਦਿਹਾੜੇ ਨੂੰ ਸਮਰਪਿਤ ਸਾਡੇ ਵਿੱਕੀ ਪਰੋਚਾ ਜੀ ਆ ਜੀ ਪਰੋਚਾ ਜੀ ਵੱਲੋਂ ਜੋ ਇਹ ਕੈਂਪ ਆਯੋਜਿਤ ਕੀਤਾ ਗਿਆ ਹੈ ਇਹ ਬਹੁਤ ਹੀ ਵਧੀਆ ਉਪਰਾਲਾ ਹੈ ਇਸ ਤਰ੍ਹਾਂ ਦੇ ਜਿਹੜੇ ਕੈਂਪ ਨੇ ਜਿਸ ਨਾਲ ਇੱਕ ਤਾਂ ਕਿਸੇ ਨਾ ਆਪਾਂ ਕਿਸੇ ਦੀ ਜ਼ਿੰਦਗੀ ਨੂੰ ਬਚਾ ਸਕਦੇ ਹਾਂ ਉੱਥੇ ਇੱਕ ਬੜਾ ਨੇਕ ਉਪਰਾਲਾ ਹੈ ਇਸ ਨਾਲ ਆਉਣ ਵਾਲੀ ਜਿਹੜੀ ਪੀੜ੍ਹੀ ਨੂੰ ਸੇਧ ਮਿਲਦੀ ਹੈ ਵੀ ਆਪਾਂ ਕੋਈ ਆਪਣਾ ਅੰਗਦਾਨ ਜਾਂ ਖੂਨਦਾਨ ਦੇ ਕੇ ਕਿਸੇ ਦੀ ਜ਼ਿੰਦਗੀ ਨੂੰ ਨਵੀਂ ਜਿੰਦ ਰੌਸ਼ਨੀ ਦੇ ਸਕਦੇ ਹਾਂ ਇਸੇ ਦਾ ਮੇਰੀ ਸਾਰਿਆਂ ਨੂੰ ਅਪੀਲ ਹੈ ਕਿ ਆਪਾਂ ਨੂੰ ਵੱਧ ਤੋਂ ਵੱਧ ਖੂਨਦਾਨ ਕਰਨਾ ਚਾਹੀਦਾ ਹੈ ਅਤੇ ਸਾਰੀ ਇਨਸਾਨੀਅਤ ਪ੍ਰਤੀ ਵੀ ਆਪਣਾ ਹੱਕ ਧਰਮ ਬਣਦਾ ਕਿ ਆਪਾਂ ਉਹਨਾਂ ਨੂੰ ਸਮਰਪਿਤ ਹੋਈਏ ਤੇ ਇਦਾਂ ਦੇ ਨੇਕ ਉਪਰਾਲੇ ਲਈ ਮੈਂ ਇਹਨਾਂ ਦੀ ਬਹੁਤ ਵਧੀਆ ਸ਼ਲਾਘਾ ਕਰਦਾ ਜੋ ਇਹ ਉਪਰਾਲੇ ਕਰ ਰਹੇ ਹਨ ਆਪਣੇ ਤੂਰੀ ਹਲਕੇ ਲਈ ਬੜੀ ਮਾਣ ਦੀ ਗੱਲ ਹੈ ਮੇਰੇ ਆਉਣ ਵਾਲੇ ਸਾਰੇ ਮੇਰੇ ਇੱਥੇ ਜਿਹੜੇ ਵੀਰ ਆਏ ਨੇ ਖੂਨਦਾਨ ਕਰਨ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਕਿਉਂਕਿ ਉਹਨਾਂ ਦਾ ਦਿੱਤਾ ਇੱਕ ਖੂਨ ਦਾ ਇੱਕ ਕਤਰਾ ਕਿਸੇ ਨਾ ਕਿਸੇ ਦੀ ਇੱਕ ਜ਼ਿੰਦਗੀ ਰੌਸ਼ਨ ਕਰ ਗਿਆ ਤਾਂ ਇਸ ਤੋਂ ਵੱਡਾ ਪੁੰਨ ਹੋਰ ਕੀ ਹੋ ਸਕਦਾ ਮੇਰੇ ਖਿਆਲ ਅੱਜ ਦੀ ਜੁਵਾ ਪੀੜ੍ਹੀ ਹੈ ਜਿਹੜੀ ਉਹ ਬਹੁਤ ਸਮਝਦਾਰ ਹੈ ਕਿਉਂਕਿ ਉਹ ਤਕਰੀਬਨ ਨੈੱਟ ਨਾਲ ਅਟੈਚ ਨੇ ਉਹਨਾਂ ਨੂੰ ਬਹੁਤ ਹੀ ਚੰਗੀ ਤਰ੍ਹਾਂ ਇਸ ਗੱਲ ਦਾ ਪਤਾ ਹੈ ਵੀ ਖੂਨਦਾਨ ਦੇਣ ਨਾਲ ਕੋਈ ਨੁਕਸਾਨ ਨਹੀਂ ਹੈਗਾ ਤੇ ਮੈਂ ਉਹਨਾਂ ਨੂੰ ਕਹੂੰਗਾ ਵੀ ਵੱਧ ਤੋਂ ਵੱਧ ਉਤਸ਼ਾਹ ਨਾਲ ਉਹ ਖੂਨਦਾਨ ਕਰਨ ਤਾਂ ਕਿ ਉਹ ਆਪਾਂ ਕਿਸੇ ਨਾ ਕਿਸੇ ਦੀ ਜ਼ਿੰਦਗੀ ਬਚਾ ਸਕੀਏ ਜੁਵਾ ਪੀੜੀ ਨੂੰ ਮੇਰਾ ਇਹੀ ਸੰਦੇਸ਼ ਹੈ ਵੀ ਉਹ ਬਾਪ ਵੀ ਬਹੁਤ ਸਿਆਣੇ ਨੇ ਤੇ ਜਿੱਥੇ ਉਹ ਇਦਾਂ ਦੇ ਕੈਂਪਾਂ ਵਿੱਚ ਆਉਣ ਤੇ ਦੇਖਣ ਲੋਕ ਕਿੰਨੇ ਉਤਸ਼ਾਹ ਨਾਲ ਖੂਨਦਾਨ ਕਰ ਰਹੇ ਕੋਈ 100 ਵਾਰ ਸੌਵੀਂ ਵਾਰ ਕਰ ਰਿਹਾ ਕੋਈ 70ਵੀਂ ਵਾਰ ਕਰ ਰਿਹਾ ਉਹਨਾਂ ਲੋਕਾਂ ਦਾ ਆਪਾਂ ਨੂੰ ਇਨਸਪੀਰੇਸ਼ਨ ਮਿਲਦੀ ਹੈ ਵੀ ਜੋ ਇੰਨੀ ਨਹੀਂ ਵਾਰ ਖੂਨਦਾਨ ਦੇ ਚੁੱਕੇ ਹਨ ਆਪਾਂ ਨੂੰ ਉਹਨਾਂ ਲੋਕਾਂ ਨੂੰ ਸਨਮਾਨਤ ਵੀ ਕਰਨਾ ਚਾਹੀਦਾ ਉਹ ਇੱਥੇ ਵੀ ਅੱਜ ਅਸੀਂ ਕਰਾਂਗੇ ਤੇ ਇਸੇ ਤਰ੍ਹਾਂ ਹੀ ਉਹ ਵੱਦ ਤੋਂ ਵੱਧ ਕਮੁੰਦਾਂ ਦੇ ਕਿ ਜੇ ਆਪਾਂ ਕਿਸੇ ਦੀ ਜ਼ਿੰਦਗੀ ਬਚਾ ਸਕਦੇ ਹਾਂ ਤਾਂ ਇਸ ਤੋਂ ਨੀਕ ਪਰਾਲਾ ਮੇਰੀ ਮਤਾਬਕ ਹੋਰ ਕੋਈ ਨਹੀਂ ਹੋ ਸਕਦਾ ਧੰਨਵਾਦ ਫੂਦਾਨ ਕੈਂਪ ਦੇਖੋ ਜੀ ਜਿਸ ਤਰ੍ਹਾਂ ਕਿ ਅੱਜ ਕੱਲ ਹਸਪੀਟਲਾਂ ਦੇ ਵਿੱਚ ਆਪਾਂ ਦੇਖਦੇ ਆਂ ਬਹੁਤ ਮਹਿੰਗਾਈ ਹੈ ਕਿ ਜੇ ਜਿਸ ਤਰ੍ਹਾਂ ਕੋਈ ਐਕਸੀਡੈਂਟ ਵਗੈਰਾ ਜਾਂ ਕਿਸੇ ਤਰ੍ਹਾਂ ਦੀ ਵੀ ਫੂਦਾਨਾਂ ਦੇ ਵਿੱਚ ਦੀ ਲੋੜ ਪੈਂਦੀ ਹੈ ਤਾਂ ਇਹ ਚੰਗੇ ਕੰਮ ਨੇ ਹਰ ਪਿੰਡ ਦੇ ਵਿੱਚ ਹੋਣੇ ਚਾਹੀਦੇ ਨੇ ਪਰ ਗੱਲ ਕੀ ਆ ਇਹਦੇ ਵਿੱਚ ਦੇਖੋ ਗਰੀਬ ਵਰਗ ਨੂੰ ਇਹਦੇ ਵਿੱਚ ਜਿਹੜੀ ਸਪੋਰਟ ਆ ਉਹ ਮਿਲਣੀ ਹੈ ਜਿਸ ਤਰ੍ਹਾਂ ਹਸਪੀਟਲਾਂ ਦੀ ਭਗਾਈ ਦੇ ਵਿੱਚ ਤੁਸੀਂ ਦੇਖ ਹੀ ਰਹੇ ਹੋ ਕਿੰਨਾ ਕਿਵੇਂ ਗਰੀਬ ਵਰਗ ਦੀ ਲੁੱਟ ਹੁੰਦੀ ਹੈ ਕਈ ਲੋਕ ਤਾਂ ਇਹੋ ਜਿਹੇ ਨੇ ਜਿਹੜੇ ਆਪਣੇ ਇਲਾਜ ਤੋਂ ਹੀ ਵਾਂਝੇ ਰਹਿ ਜਾਂਦੇ ਨੇ ਜੁਵਾ ਪੀੜੀ ਨੂੰ ਕਿਹ ਸੁਨੇਹਾ ਜੁਵਾ ਪੀੜੀ ਨੂੰ ਸੁਨੇਹਾ ਕਿ ਜਿਸ ਤਰ੍ਹਾਂ ਇਹ ਕਮ ਸੰਸਥਾਵਾਂ ਇਹ ਕੰਮ ਕਰਦੀਆਂ ਨੇ ਇਹਦੇ ਨਾਲ ਇੱਕ ਬੱਚੇ ਚਲੋ ਨਸ਼ਿਆਂ ਤੋਂ ਦੂਰ ਰਹਿੰਦੇ ਨੇ ਉਹਨਾਂ ਦੇ ਵਿੱਚ ਇੱਕ ਜਨੂਨ ਪੈਦਾ ਹੁੰਦਾ ਹੈ ਕਿ ਅਸੀਂ ਵੀ ਸਮਾਜ ਦੇ ਵਿੱਚ ਕੁਛ ਨਾ ਕੁਛ ਕਰੀਏ ਆਪਣਾ ਯੋਗਦਾਨ ਪਾਈਏ